ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਕਵਰੇਜ ਕਰ ਰਹੇ ਪੱਤਰਕਾਰ ਨਾਲ ਸੱਤਾਧਾਰੀ ਪਿਰ ਮੌਜੂਦਾ ਸਰਕਾਰ ਵੱਲੋਂ ਕੀਤੀ ਗਈ ਪਦਸਰੂਕੀ ਦੀ ਨਖੇਦੀ ਕਰਦੇ ਹੋਏ 16 ਪ੍ਰੈਨ ਨੂੰ ਠੀਕ 11:30 ਵਜੇ ਸਬਜੀ ਮੰਡੀ ਚੌਂਕ ਤਲਵਾੜਾ ਵਿਖੇ ਪੱਤਰਕਾਰ ਭਾਈਚਾਰੇ ਵੱਲੋਂ ਰੋਸ ਮਜਹਰਾ ਕੀਤਾ ਜਾ ਰਿਹਾ ਹੈ ਤੁੱਕ ਮੈਂ ਪੁੱਛਦਾ ਸਰ ਪੁੱਛਿਆ ਇਹ ਪ੍ਰਧਾਨ ਜੀ ਅੱਜ ਜਿਹੜਾ ਤਲਵਾੜਾ ਪ੍ਰੈਸ ਕਲੱਬ ਵੱਲੋਂ ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ ਇਹ ਕਿਸ ਬਾਬਤ ਮੀਟਿੰਗ ਸੀ ਇਹ ਇਦਾਂ ਹੈਗਾ ਕਿ 9 ਤਰੀਕ ਨੂੰ ਤਲਵਾੜਾ ਨਗਰ ਪਟਾਇਆ ਦੇ ਚੋਣਾਂ ਸੀਗੇ ਉਹਦੇ ਵਿੱਚ ਬੰਮਾ ਪੱਤਰਕਾਰ ਜਿਹੜਾ ਹੈਗਾ ਪਵਨ ਕੁਮਾਰ ਬੰਮਾ ਉਹਦਾ ਇੱਕ ਮੋਬਾਈਲ ਖੋਇਆ ਗਿਆ ਉਸ ਤੋਂ ਬਾਅਦ ਇੱਕ ਸੁਹੇ ਦੇ ਪੱਤਰਕਾਰ ਹੈਗੇ ਨਾਗਲਾ ਉਹਦਾ ਮੋਬਾਈਲ ਖੋਇਆ ਗਿਆ ਔਰ ਉਹਨਾਂ ਦੇ ਕੰਮ ਦੇ ਵਿੱਚ ਵਿਗੜ ਪਿਆ ਗਿਆ ਕਿਉਂਕਿ ਉਹ ਵੀ ਹਰ ਅਦਾਰੇ ਨਾਲ ਜਿਹੜਾ ਵੀ ਬੰਦਾ ਜੁੜਿਆ ਉਹ ਆਪਣਾ ਕੰਮ ਕਰ ਰਿਹਾ ਸੀ ਇਸ ਕਰਕੇ ਪੱਤਰਕਾਰਾਂ ਦੇ ਵਿੱਚ ਭਾਰੀ ਰੋਸ ਹੈ ਤਾਂ ਉਹਦੇ ਇਨਸਾਫ ਲੈਣ ਲਈ ਜਿਹੜੇ ਪੀੜਤ ਲੋਕ ਹੈਗੇ ਸਾਡੇ ਭਾਈਚਾਰੇ ਦੇ ਉਹਨਾਂ ਨੇ ਸਾਨੂੰ ਕਿਹਾ ਕਿ ਸਾਡੀ ਹੱਕ ਰਸਿਕਾਈ ਜੀ ਅੱਜ ਜਿਹੜੀ ਪ੍ਰੈਸ ਕਲੱਬ ਦੀ ਮੀਟਿੰਗ ਹੋਈ ਹੈ ਇਹਦੇ ਵਿੱਚ ਕੀ ਬਾਬਤ ਗੱਲ ਮੀਟਿੰਗ ਹੋਈ ਹੈ ਅੱਜ ਪ੍ਰੈਸ ਕਲੱਬ ਤਲਵਾੜਾ ਦੀ ਮੀਟਿੰਗ ਹੋਈ ਹੈ ਜਿਹਦੇ ਵਿੱਚ ਇਹ ਓਪਨ ਮੀਟਿੰਗ ਸੀਗੀ ਜਿਹਦੇ ਵਿੱਚ ਪ੍ਰਿੰਟ মিডিਆ ਤੇ ਡਿਜੀਟਲ মিডিਆ ਦੇ ਵੱਖ-ਵੱਖ ਕੀ ਤੱਕ ਦੇ ਜਿਹੜੇ ਅਧਾਰਿਆਂ ਦੇ ਕੰਮ ਕਰਦੇ ਪੱਤਰਕਾਰਾਂ ਸ਼ਾਮਲ ਹੋਏ ਆ ਇਸ ਮੀਟਿੰਗ ਦਾ ਜਿਹੜਾ ਮਕਸਦ ਸੀਗਾ ਜਿਹੜੀ ਪਿਛਲੇ ਬੁੱਧਵਾਰ ਜਿਹੜੀ ਚੋਣ ਹੋਈ ਆ ਨਗਰ ਕੌਂਸਲ ਤਨਵਾੜਾ ਦੀ ਜਿਹਦੇ ਵਿੱਚ ਵਿਰੋਧੀ ਧਿਰ ਤੇ ਸੱਤਾਧਾਰੀ ਦੇ ਧਿਰ ਦੇ ਵਿੱਚ ਝਟਪ ਹੋਈ ਆ ਉਹਦੀਆਂ ਵੀਡੀਓ ਵਾਇਰਲ ਹੋਈਆਂ ਉਹਦੇ ਵਿੱਚ ਕੁਝ ਪੱਤਰਕਾਰਾਂ ਨੇ ਜਿਹੜੇ ਆ ਮੋਬਾਈਲ ਫੋਨ ਦੀਆਂ ਘਟਨਾਵਾਂ ਵੀ ਵਾਪਰੀਆਂ ਜਿਹਦੇ ਵਿੱਚ ਸਾਡੇ ਲੋਕਲ ਪੱਤਰਕਾਰ ਆਪਣੇ ਪਵਨ ਕੁਮਾਰ ਕਮਾਜੀ ਹੈਗੇ ਆ ਤੇ ਸੁਵੇਤ ਪੱਤਰਕਾਰ ਰਮੇਸ਼ ਨਾਗਲਾ ਜੀ ਹੈਗੇ ਆ ਉਹਨਾਂ ਦੇ ਪੱਤਰਕਾਰ ਖੋ ਗਏ ਉਹਨਾਂ ਪੱਤਰਕਾਰਾਂ ਦੇ ਜਿਹੜੇ ਹੈ ਮੋਬਾਈਲ ਕੋਈ ਨਹੀਂ ਉਹਨਾਂ ਨੂੰ ਧੱਕੇ ਵੀ ਮਾਰੇ ਗਏ ਹੈ ਵੱਦ ਸ਼ੁਰੂ ਕੀ ਹੋਈ ਹੈ ਸੋ ਇਹ ਇੱਕ ਤਰ੍ਹਾਂ ਦਾ ਮੀਡੀਆ ਦੇ ਉੱਪਰ ਜਿਹੜਾ ਹੈ ਅਸੀਂ ਦੇਖਦੇ ਹਾਂ ਕਿ ਮਹਿਸੂਸ ਕਰਦੇ ਹਾਂ ਕਿ ਇਹ ਆਜ਼ਾਦੀ ਦੇ ਉੱਪਰ ਹਮਲਾ ਹੈ ਤੋਂ ਸਾਰੇ ਪੱਤਰਕਾਰ ਭਾਈਚਾਰੇ ਦੇ ਵਿੱਚ ਇਹ ਰੋਸ ਪਾਇਆ ਜਾ ਰਿਹਾ ਕਿ ਇਹ ਧੱਕਾ ਹੋਇਆ ਹੈ ਔਰ ਅਸੀਂ ਇਹਦੀ ਇਨਸਾਫ ਦੀ ਮੰਗ ਕਰ ਰਹੇ ਹਾਂ ਜਿਸ ਸਬੰਧ ਦੇ ਵਿੱਚ ਮੀਟਿੰਗ ਦੇ ਵਿੱਚ ਵਿਚਾਰ ਚਰਚਾ ਕੀਤੀ ਗਈ ਇੱਕ ਬੁੱਧਵਾਰ ਨੂੰ ਰੋਸ ਮਜਾਰਾ ਰੱਖਿਆ ਗਿਆ ਉਹ ਸਮਾ ਜਿਹੜਾ 11:30 ਵਜੇ ਰੱਖਿਆ ਦੁਪਹਿਰ ਦਾ ਜਿਹਦੇ ਵਿੱਚ ਸਾਡੇ ਕੋਲ ਜਿੱਥੇ ਲੋਕਲ ਸਾਡੇ ਪੱਤਰਕਾਰ ਹੋਣਗੇ ਬਾਕੀ ਸਾਰਾ ਸਟੇਸ਼ਨੋ ਦੇ ਪੱਤਰਕਾਰ ਸ਼ਾਮਲ ਹੋਣਗੇ ਸੋ ਇਹ ਘਟਨਾਕਰਮ ਨੂੰ ਮੱਧ ਨਜ਼ਰ ਰੱਖਦੇ ਹੋਏ ਇਹ ਮੀਟਿੰਗ ਕੀਤੀ ਗਈ ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ ਇੰਡੀਅਨ ਟੀਵੀ ਨਿਊਜ਼ ਪੰਜਾਬ